नमस्कार, आप देख रहे हैं Y G T V channel. आज की विशेष रिपोर्ट हमारे संवाददाता मुकेश कुमार जी द्वारा प्रस्तुत की जा रही है।
Fatehgarh chudiyan में पंजाब रोडवेज बस और ट्रैक्टर ट्रॉली की टक्कर, मोटरसाइकिल सवार घायल। Fatehgarh chudiyan, पाँच सितंबर, बटाला से Fatehgarh chudiyan आ रही पंजाब रोडवेज की एक बस की आज बटाला रोड पर महाजन अस्पताल के सामने एक ट्रैक्टर ट्रॉली से टक्कर हो गई। इस हादसे में एक मोटरसाइकिल सवार गंभीर रूप से घायल हो गया, जिसे प्राथमिक उपचार के बाद महाजन अस्पताल से अमृतसर रेफर कर दिया गया है। घायल युवक की पहचान पास के गांव मंजियावाली निवासी के रूप में हुई है। घटना के बाद बस चालक मौके से फरार हो गया। बस में सवार यात्री और ट्रैक्टर ट्रॉली का चालक सुरक्षित है। मौके पर मौजूद लोगों और ट्रैक्टर चालक ने बस चालक पर तेज गति से बस चलाने का आरोप लगाया है। सूचना मिलने पर मौके पर पहुंची पुलिस ने जांच शुरू कर दी है। पुलिस उपनिरीक्षक बलजीत सिंह ने बताया कि मामले की जांच की जा रही है और दोषी के खिलाफ उचित कार्रवाई की जाएगी।
ਬਟਾਲੇ ਨੂੰ ਜਾਣ ਡੇ ਬਾਊ ਜੀ ਇੱਟ ਲਾ ਕੇ।
ਆਪਣੀ ਸਾਈਡ ਤੇ ਆਉਂਦੇ ਆ, ਬੜੇ ਮਜ਼ੇ ਨਾਲ ਆਉਂਦੇ। ਅਸੀਂ ਸ਼ਹਿਰ ਦਾ ਏਰੀਆ ਵਾ, ਟਰਾਲੀਆਂ ਦੇ ਲਾਗੋਂ ਦੀ ਸੇਵਾ ਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਉਹ ਮੁੰਡੇ ਅੱਗੇ ਆਖਣ ਦੇ, ਕਹਿੰਦੇ ਤੁਸੀਂ ਤੇ ਬੜੇ ਮਜ਼ੇ ਨਾਲ ਜਾਣ ਡੇ ਜੇ।
ਸੇਵਾ ਵਾਲੇ ਮੁੰਡੇ ਸਾਡੇ ਮੰਗਲ
ਤੇ ਇਹ ਬੜੀ ਸਪੀਡ 'ਚ ਆਉਣ ਡਿਆ
ਤੇ ਬੱਸ ਅੱਛਾ।
ਬੱਸ ਵਾਲਾ। ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਹੈ ਟਰਾਲੀ ਦੇ, ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ।
ਹਾਂ ਜੀ। ਨਸ਼ੇ 'ਚ ਧੁੰਦ ਹੋਇਆ ਸੀ।
ਹਾਂ।
ਅਹ ਜ਼ਖਮੀ ਹੋਇਆ ਕੋਈ?
ਇੱਕ ਲੱਗੇ ਰੱਬ ਦੀ।
ਹਾਂਜੀ।
ਇੱਕ ਮੁੰਡਾ ਮੋਟਰਸਾਈਕਲ ਵਾਲਾ ਹੋਇਆ।
ਹੋਇਆ ਜੀ ਜੀ ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਸੀ, ਉਹਦੇ ਆ ਚਾਰ।
ਇਹ ਫਿਰ ਮੋਟਰਸਾਈਕਲ ਚ ਵੱਜ ਗਈ?
ਨਹੀਂ ਨਹੀਂ
ਨਹੀਂ ਨਹੀਂ ਨਹੀਂ ਬਾਊ ਜੀ, ਇਧਰੋਂ ਆਉਂਦੀ ਬੱਸ, ਅਸੀਂ ਜਾਂਦੇ ਇੱਧਰ ਨੂੰ, ਠੀਕ ਜੀ?
ਫਤਿਹਗੜ੍ਹ ਨੂੰ ਕਰਦਾ।
ਹਾਂਜੀ।
ਹਾਂ, ਚੱਲ ਅਸੀਂ ਜਾਂਦੇ ਬਟਾਲੇ ਨੂੰ ਇੱਟ ਲਾ ਕੇ ਇੱਧਰੋਂ, ਠੀਕ ਜੀ? ਟਰੈਕਟਰ ਲਾਗੋਂ ਬੱਸ ਬੜੀ ਵਧੀਆ ਲੰਘ ਗਈ ਆ। ਬਾਅਦ ਚ ਜਦੋਂ ਉਹਨੇ ਕੱਟ ਜਿਹਾ ਮਾਰਿਆ ਨਾ, ਤੇ ਉਹ ਗਾਰਲੀ ਨੁੱਕਰ ਤੇ ਵੱਜਾ ਨਾਲ ਟਰਾਲੀ
ਜਦੋਂ ਟਰਾਲੀ ਦੀ ਹੁੱਕ
ਨਾਲ ਹੀ
ਨਾਲ ਤੋੜਤੇ, ਨਟ ਤੋੜਤੇ ਜੀ।
ਟੁੱਟੀ ਆ ਨਾ, ਤੇ ਉਹ ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਅਹ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ, ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ
ਨਸ਼ੇ ਨਾਲ ਰੱਜਿਆ ਸੀ। ਨਸ਼ੇ ਨਾਲ ਪੂਰਾ ਰੱਜਿਆ ਤੇ ਤਾਂ ਹੀ ਹੋਇਆ ਇਹ ਕੰਮ।
ਚਲੋ
ਗਈਆਂ। ਮਹਾਜਨ ਹਸਪੀਟਲ ਖੜਿਆ ਸੀ ਉਹਨੂੰ, ਤੇ ਮਹਾਜਨ ਹੁਣ ਉਹ ਹਸਪੀਟਲ ਵਾਲਾ ਕਹਿੰਦਾ ਵੀ ਇਹਦਾ ਆਪਰੇਟ ਹੋਣਾ, ਇਹਦੀਆਂ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ।
ਦਿਹਾੜੀ ਲਾਉਂਦਾ ਹਾਂਜੀ।
ਠੀਕ ਹੈ।
ਉਹ ਮੰਜਿਆਂ ਵਾਲੀ ਦਾ ਵੀਰ ਆ,
ਮੰਜੀ।
ਉਹ ਦਿਹਾੜੀ ਲਾਉਂਦਾ,
ਤੇ ਨਾਂ ਦਾ ਨਹੀਂ ਪਤਾ। ਹੁਣ ਉਹ ਮਤਲਬ ਉਹਦੀ ਫੈਮਿਲੀ ਜਿਹੜੀ ਆਈ, ਪਹਿਲਾਂ ਉਹਨਾਂ ਨੇ ਮਹਾਜਨ ਹਸਪੀਟਲ ਖੜਿਆ ਸੀ ਉਹਨੂੰ, ਤੇ ਹੁਣ ਉਹ ਮਤਲਬ ਲੈ ਕੇ ਗਏ ਆ, ਸ਼ਾਇਦ ਅੰਮ੍ਰਿਤਸਰ ਲੈ ਗਏ ਆ, ਪਤਾ ਨਹੀਂ ਕਿੱਥੇ ਲੈ ਗਏ ਆ ਜੀ।
ਦਿਹਾੜੀਦਾਰ।
ਹਾਂਜੀ
ਇਹ ਜਿਹੜਾ ਭਾਈ ਪੰਜਾਬ ਰੋਡ ਬੱਸ ਚਲਾਉਂਦੇ ਆ ਨਾ, ਉਹ ਹੈਗਾ ਜੋ ਦਾਦੂ ਜੋਤ ਦਾ ਮਿੰਟਾ ਕਹਿੰਦੇ।
ਹਾਂਜੀ। ਨਹੀਂ ਤੇ ਉੱਤਰ ਕੇ ਵੇਖਿਆ ਵੀ ਨਹੀਂਗਾ ਮਗਰ, ਉੱਤਰ ਭੱਜ ਗਏ ਆ ਨਸ਼ੇ ਨਾਲ ਭੱਜ ਗਏ, ਉਹ ਸ਼ਰਾਬ ਪੀਤੀ ਆ।
ਬੱਸ ਡਰਾਈਵਰ ਭੱਜ ਗਿਆ।
ਦੋਵੇਂ।
ਇਹ ਜਿਹੜੀ ਉਹ ਪੰਜਾਬ ਰੋਡ ਹੈ ਜਿਹੜੀ ਸਵੇਰੇ ਚਾਰ ਚੱਲ
ਹਾਂਜੀ।
ਹਾਂਜੀ, ਸ਼ਰਾਬ ਪੀਤੀ ਹੈ, ਰੱਜਿਆ ਵਾ,
ਹਾਂਜੀ ਭਾਜੀ, ਚੰਡੀਗੜ੍ਹ ਨੂੰ ਜਿਹੜੀ
ਜੇ ਜੇ ਉਹਨਾਂ ਦਾ ਕਸੂਰ ਨਾ ਹੁੰਦਾ ਤੇ ਨਾ ਭੱਜਦੇ, ਠੀਕ ਹੈ ਨਾ?
ਬੜੀ ਸਪੀਡ ਸੀ। ਭਾਈ
ਇਹ ਟਰੈਕਟਰ ਵਾਲਾ, ਸਾਰੇ ਬੰਦੇ ਇੱਥੇ ਖਲੋਤੇ ਆ, ਉਹ ਦੋਵੇਂ ਮਤਲਬ ਆਪਣਾ ਬੱਸ ਛੱਡ ਕੇ, ਵੇਖ ਲਓ, ਵੀਹ ਲੱਖ ਪੱਚੀ ਲੱਖ ਦੀ ਗੱਡੀ ਆ, ਛੱਡ ਕੇ ਫਰਾਰ ਹੋ ਗਏ ਆ ਉਹ।
ਇਹ ਨਾ ਭਾਜੀ
ਨਸ਼ੇ ਨਾਲ ਰੱਜੇ ਸੀ ਉਹ।
ਬਸ ਸ਼ਰਾਬ ਪੀਤੀ।
ਗੱਲ ਸੁਣਿਓ, ਇਹਨਾਂ ਨੇ ਆਪਣੇ ਬੰਦੇ ਘਲਾਏ ਆ ਉਹ ਵੇਖਣ ਲਈ ਕਿ ਕੋਈ ਗੱਲਬਾਤ ਹੋਈ ਕਿ ਨਹੀਂ ਹੋਈ। ਉਹ ਵੇਖ ਕੇ ਤੇ ਮੁੜ ਕੇ ਉਹਨਾਂ ਨੂੰ ਫੋਨ ਕਰਕੇ ਉਹ ਵੀ ਚੁੱਪ ਕਰਕੇ ਚੱਲ ਗਏ ਆ, ਸਮਾਨ ਲੈ ਕੇ ਚੱਲ ਗਏ ਆ ਉਹ ਵੀ।
ਸਮਾਨ ਲੈ ਕੇ ਚਲ ਗਏ ਆਪਣਾ। ਤੇ ਅੱਗੇ ਕੁਦਰਤੀ ਮਾਰ ਪਈ ਆ, ਤੁਸੀਂ ਹੌਲੀ ਚੱਲਣਾ ਚਾਹੀਦਾ ਵਾ।
ਉਹਦਾ ਆਪਣਾ ਝੋਲਾ ਵੀ ਛੱਡ ਗਏ ਆ ਬੱਸ ਦੀ, ਆਪਣਾ ਝੋਲਾ ਵੀ ਛੱਡ ਗਏ ਆ।
ਉਹੀ ਨਾ ਬਾਅਦ ਚ ਬੰਦੇ ਘਲਾਏ, ਉਹ ਝੋਲਾ ਲੈ ਕੇ ਚੱਲ ਗਏ ਆ।
ਹਾਂ,
ਅੱਗੇ ਕੁਦਰਤ ਨਾਲ ਏਦਾਂ ਕਹਿ ਰਿਹਾ ਤੇ ਹੌਲੀ ਟ੍ਰੈਫਿਕ ਹੈ, ਲੋਕ ਸਮਾਨ ਲੈ ਕੇ।
ਟ੍ਰੈਫਿਕ ਆ।
ਬਸ।
ਸਹੀ ਗੱਲ।
ਉਹ ਇੱਕ ਦਿਹਾੜੀਦਾਰ ਬੰਦਾ ਵਾ, ਉਹਨੇ ਉਹ ਕਮਾਉਣਾ ਉਹ ਖਾਣਾ
ਹਾਂਜੀ
ਬਸ
ਯਾਰ, ਉਹਨੂੰ ਤੇ ਹੀ ਭਾਲਦਾ।
ਭਾਈ।
ਇਹੋ ਦਿਹਾੜੀ ਵਾਲੇ ਆ ਕਿ
ਇਹ ਪ੍ਰਸ਼ਾਸਨ ਨੂੰ ਚਾਹੀਦੀ ਆ ਵੀ ਥੋੜਾ ਦੋ ਘੰਟੇ ਹੋ ਗਏ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ।
ਨਹੀਂ ਆਇਆ, ਨਹੀਂ ਆਇਆ, ਨਹੀਂ।
ਹਾਂਜੀ
ਤੇ ਕੀ ਇਹ ਸਰਕਾਰੀ ਬੱਸ ਤਾਂ ਕਰਕੇ।
ਇਹ ਭਾਜੀ ਜਦੋਂ ਬਟਾਲੇ ਚੱਲਦੀ ਆ ਨਾ, ਅਲੀਆ ਤੱਕ ਹੌਲੀ ਹੁੰਦੀ ਹੈ, ਜਦੋਂ ਅਲੀਆ ਤੋਂ ਬਾਅਦ ਉਹ ਹੋ ਇੰਨੀ ਤੇਜ਼ ਫਤਿਹਗੜ੍ਹ ਵਿੱਚ ਆਉਂਦੀ ਹੈ, ਕੋਈ ਹਿਸਾਬ ਨਹੀਂ ਹੈਗੀ।
ਹਾਂ।
ਤੇਜ਼ ਭਾਜੀ ਬਹੁਤ ਜ਼ਿਆਦੀ।
ਬਹੁਤ ਤੇਜ਼ ਹੁੰਦੀ ਹੈ।
Fatehgarh Chudiyan Batala road, Punjab road ਬੱਸ ਤੇ ਟਰਾਲੀ 'ਚ ਜ਼ਬਰਦਸਤ ਟੱਕਰ ਹੋਈ ਆ, ਕੀ ਆ ਮਾਮਲਾ ਜੀ?
ਸਾਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ ਦੇਖਾਂਗੇ।
ਕਿੰਨੇ ਜ਼ਖਮੀ ਹੋਏ?
ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ, ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਮੇਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਆ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਵਗੈਰਾ ਹੈ।
ਤੇ ਸਰ, ਬੱਸ ਡਰਾਈਵਰ?
ਬੱਸ ਡਰਾਈਵਰ ਨਹੀਂ ਮੌਕੇ ਦੇ ਉੱਤੇ ਹੈਗਾ ਜੀ, ਪਤਾ ਕਰਦੇ ਆ ਹੁਣ ਕਿਹੜੀ ਡਿਊਟੀ, ਕਿਹੜਾ ਬੱਸ ਡਰਾਈਵਰ ਸੀਗਾ, ਉਹ ਆਪਾਂ ਰੋਡਵੇਜ਼ ਵਾਲਿਆਂ ਨਾਲ ਕਰਕੇ ਸੰਪਰਕ ਤੋਂ ਉਹਦਾ ਤੇ ਪੁਲਿਸ ਵੱਲੋਂ ਆਪਾਂ ਹੁਣ ਮੌਕੇ ਦੇ ਉੱਤੇ ਆਏ ਆ, ਜੋ ਕਾਰਵਾਈ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਦਿਆਂਗੇ।
ਪੁਲਿਸ ਵੱਲੋਂ ਕਾਰਵਾਈ ਕੀਤੀ? ਪਤਾ ਲੱਗਾ ਬੱਸ ਕਿੱਥੋਂ ਆਈ ਹੈ?
ਬੱਸ ਤਾਂ ਬਟਾਲਿਓ ਆਈ ਹੈ, ਹੁਣ ਕਨਫਰਮ ਹੋਏਗਾ ਵੀ ਇਹ ਪਿੱਛੋਂ ਕਿੱਥੋਂ ਆਈ ਹੈ।
ਕਿਹੜੇ ਡਿਪੂ ਤੋਂ ਪਤਾ ਲੱਗਾ?
ਇਹ ਬਟਾਲਾ ਡਿਪੂ ਦੀ ਬੱਸ ਹੈਗੀ ਆ ਜੀ।
ਇਸ ਟਾਈਮ ਕਿੱਥੋਂ ਆਉਂਦੀ ਹੈ?
ਇਹਦੇ ਬਾਰੇ ਨਹੀਂ ਕੋਈ ਅਜੇ ਕਿਉਂਕਿ ਨਾ ਤਾਂ ਡਰਾਈਵਰ ਹੈ ਨਾ ਕੰਡਕਟਰ ਹੈ ਇੱਥੇ ਮੌਕੇ।